ਤਾਂ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਜਮਾਤ 8ਵੀਂ ਲਈ ਸਾਇੰਸ ਵਿਸ਼ੇ ਦਾ ਇੱਕ ਪੇਪਰ ਹੱਲ ਕਰਾਂਗੇ, ਮਾਡਲ ਟੈਸਟ ਪੇਪਰ ਬੇਟਾ, ਜਿਹੜਾ ਕਿ ਤੁਹਾਡੇ ਫਾਈਨਲ ਐਗਜ਼ਾਮ ਲਈ ਬਹੁਤ ਕੰਮ ਆਊਗਾ ਤੇ ਤੁਹਾਡੇ ਪ੍ਰੀ ਬੋਰਡ ਲਈ ਵੀ ਕੰਮ ਆਊ ਬੇਟਾ, ਜਿਹੜਾ ਕਿ ਬਹੁਤ ਜਲਦ ਹੋਣ ਜਾ ਰਿਹਾ ਹੈਗਾ। ਤਾਂ ਬੜੇ ਧਿਆਨ ਨਾਲ ਤੁਸੀਂ ਵੀਡੀਓ ਨੂੰ ਦੇਖਣਾ, ਸਮਝਣਾ। ਇਹੋ ਜਿਹੇ ਕੁਐਸਚਨ ਪੁੱਛੇ ਜਾ ਸਕਦੇ ਆ ਬੇਟਾ, ਠੀਕ ਹੈ। ਚਲੋ, ਪਹਿਲਾ ਪ੍ਰਸ਼ਨ ਹੈ ਵੀ ਸਾਡਾ, ਸਿੱਟਾ ਦੇਣਾ ਕਿਸ ਦਾ ਇੱਕ ਤਰੀਕਾ ਹੈ? ਸਿੱਟਾ ਨਹੀਂ ਦਿੰਦੇ ਹੁੰਦੇ ਬੇਟਾ ਖੇਤਾਂ ਦੇ ਵਿੱਚ, ਤਾਂ ਕੀ ਕਰਦੇ ਆ ਉਸ ਦੇ ਨਾਲ? ਬੀਜਣ ਦਾ ਤਰੀਕਾ ਹੈ ਬਿਜਾਈ, ਠੀਕ ਹੈ। ਇਹਨਾਂ ਵਿੱਚੋਂ ਕਿਹੜਾ ਆਪਣਾ ਭੋਜਨ ਬਣਾ ਸਕਦਾ ਹੈ? ਕਿਹੜਾ ਬਣਾ ਸਕਦਾ ਵੀ? ਐਲਗੀ, ਜਾਂ ਇਹਨੂੰ ਹਰੀ ਕਾਈ ਵੀ ਬੋਲਦੇ ਆ, ਕਾਈ ਬੋਲਦੇ ਆ, ਠੀਕ ਹੈ। ਪੌਦੇ ਆਪਣਾ ਭੋਜਨ ਆਪ ਬਣਾਉਂਦੇ ਆ, ਤਾਂ ਇੱਥੇ ਕਿਹੜੀ ਆਪਸ਼ਨ ਆ ਜੂਗੀ? ਹਰੀ ਕਾਈ, ਨੀਲੀ ਕਾਈ, ਹੈ ਨਾ, ਕਾਈ ਆ ਗਿਆ ਸਮਝ ਲਓ, ਐਲਗੀ। ਨਵਿਆਉਣਯੋਗ ਊਰਜਾ ਸਰੋਤ, ਠੀਕ ਹੈ, ਨਾ ਖਤਮ ਹੋਣ ਵਾਲਾ ਊਰਜਾ ਸਰੋਤ ਹਵਾ ਆ ਜੂਗਾ। CNG ਦਾ ਬਲਣਾ ਇੱਕ ਉਦਾਹਰਨ ਹੈ ਵੀ ਤੇਜ਼ ਬਲਣਾ, ਠੀਕ ਹੈ, ਤੇਜ਼ ਬਲਣ ਦੇ ਵਿੱਚ ਆਉਂਦੀ ਹੈ। ਅੰਡਾਣੂ ਤੇ ਸ਼ੁਕਰਾਣੂ ਦਾ ਸੰਯੋਜਨ ਹੁੰਦਾ ਜਦੋਂ, ਉਹਨੂੰ ਕੀ ਬੋਲਦੇ ਆ ਵੀ? ਯੁਗਮਜ ਬੋਲਦੇ ਆ। ਕੀ ਬੋਲਦੇ ਆ? ਯੁਗਮਜ। ਇਹ ਜਿਹੜੀ ਪ੍ਰਕਿਰਿਆ ਹੁੰਦੀ ਆ ਟੋਟਲ ਬੇਟਾ, ਇਸ ਨੂੰ ਕੀ ਬੋਲਦੇ ਆ? ਨਿਸ਼ੇਚਨ, ਠੀਕ ਹੈ। ਕੀ ਬੋਲਦੇ ਆ? ਨਿਸ਼ੇਚਨ। ਅੰਤਰਰਾਸ਼ਟਰੀ ਜੈਵ ਵਿਭਿੰਨਤਾ ਦਿਵਸ ਕਦੋਂ ਮਨਾਇਆ ਜਾਂਦਾ ਹੈ? 22 ਮਈ ਨੂੰ। ਖੁਰਾਕ ਵਿੱਚ ਆਇਓਡੀਨ ਦੀ ਕਮੀ ਕਾਰਨ ਕਿਹੜਾ ਰੋਗ ਹੋ ਜਾਂਦਾ ਵੀ? ਗਿੱਲੜ ਰੋਗ, ਠੀਕ ਹੈ। ਦਬਾਅ ਦੀ SI ਇਕਾਈ, ਦਬਾਅ ਦੀ ਇਕਾਈ ਕੀ ਹੈ, ਯੂਨਿਟ ਕੀ ਹੈ ਪ੍ਰੈਸ਼ਰ ਦੀ? ਤਾਂ ਕਿਹੜੀ ਆ? ਪਾਸਕਲ। ਜਾਂ ਇਹਦੀ ਇੱਕ ਹੋਰ ਯੂਨਿਟ ਆ ਵੀ ਨਿਊਟਨ ਪਰ ਮੀਟਰ ਸਕੁਅਰ। ਜੇ ਇੱਥੇ ਸਕੁਅਰ ਹੁੰਦਾ ਫਿਰ ਇਹ ਬਣ ਜਾਣੀ ਸੀ ਨਿਊਟਨ ਪਰ ਮੀਟਰ ਸਕੁਅਰ, ਪਰ ਹੁਣ ਆਪਾਂ ਕਿਹੜੀ ਲਾਵਾਂਗੇ? ਪਾਸਕਲ। ਕਿਸ ਕਿਸਮ ਦਾ ਰਗੜਾ ਜਿਹੜਾ ਸਭ ਤੋਂ ਵੱਧ ਲੱਗਦਾ ਵੀ? ਸਥਿਤਕ ਰਗੜ। ਧੁਨੀ ਕਿਹੜੇ ਮਾਧਿਅਮ ਵਿੱਚੋਂ ਲੰਘ ਸਕਦੀ ਹੈ? ਸਾਰਿਆਂ ਚੋਂ ਲੰਘਦੀ ਹੈ, ਠੋਸ, ਤਰਲ ਤੇ ਗੈਸ, ਠੀਕ ਹੈ, ਸਾਰੇ ਹੀ ਆ ਜਾਊਗਾ। ਵਾਹਨਾਂ ਦੇ ਜਿਹੜੇ ਰਿਮ ਹੁੰਦੇ ਨੇ ਵੀ, ਗੱਡੀਆਂ ਦੇ ਜਾਂ ਕਿਸੇ ਵੀ ਟਰੱਕ ਦੇ ਰਿਮ ਹੁੰਦੇ ਨੇ, ਟਾਇਰਾਂ ਦੇ, ਉਹਨਾਂ 'ਤੇ ਕਿਸ ਦੀ ਪਰਤ ਚੜ੍ਹਾਈ ਜਾਂਦੀ ਹੈ ਵੀ? ਕ੍ਰੋਮੀਅਮ। ਨੈਕਸਟ ਹੈ, ਕਿਸ ਦੀ ਗਤੀ ਕਾਰਨ ਬਿਜਲੀ ਧਾਰਾ ਪੈਦਾ ਹੁੰਦੀ ਹੈ? ਇਲੈਕਟ੍ਰੋਨ, ਠੀਕ ਹੈ। ਕਿਸ ਕਿਸ ਦੀ ਵਰਤੋਂ ਸੁੰਦਰ ਪੈਟਰਨ ਦੇਖਣ ਲਈ ਕੀਤੀ ਜਾਂਦੀ ਹੈ ਵੀ? ਕਲਾਈਡੋਸਕੋਪ। ਨੈਕਸਟ ਹੈ, ਕਿਹੜੀ ਖਾਦ ਗੰਡੋਏ ਤਿਆਰ ਕਰਦੇ ਨੇ ਵੀ? ਵਰਮੀ ਕੰਪੋਸਟ, ਠੀਕ ਹੈ। ਦੋ ਖੰਡਨ ਕਿਸ ਵਿੱਚ ਹੁੰਦਾ ਹੈ? ਅਮੀਬਾ ਵਿੱਚ ਹੁੰਦਾ ਹੈ। ਉਸ ਤੋਂ ਬਾਅਦ ਅਸੀਂ ਮਿਲਾਣ ਕਰਨਾ ਹੈ। ਵਾਯੂਮੰਡਲ ਦਾ ਦਬਾਅ ਕਿਹਦੇ ਬਰਾਬਰ ਹੁੰਦਾ ਵੀ? ਦਬਾਅ ਬਲ ਵਟਾ ਖੇਤਰਫਲ, ਕਿੰਨੇ ਖੇਤਰ ਦੇ ਵਿੱਚ ਲੱਗੂਗਾ। ਉਸ ਤੋਂ ਬਾਅਦ ਲੁੱਬਾ ਗ੍ਰੰਥੀ ਵਿੱਚ ਇਨਸੂਲਿਨ ਦਾ ਰਸਾਅ ਹੁੰਦਾ ਹੈ। ਕੱਚ ਆ ਜਿਹੜਾ ਉਹ ਗੈਰ ਜਲਣਸ਼ੀਲ ਹੈ, ਜਲਦਾ ਨਹੀਂ ਹੈ। ਰਾਤ ਦਾ ਜਾਨਵਰ, ਮਤਲਬ ਰਾਤ ਨੂੰ ਦੇਖਦਾ ਜਿਹੜਾ, ਉੱਲੂ। HIV ਕੀ ਹੈ ਵੀ? ਇੱਕ ਵਾਇਰਸ ਹੈ ਏਡਜ਼ ਦਾ।
ਉਸ ਤੋਂ ਬਾਅਦ ਆਪਣੇ ਕੋਲੇ ਦਿੱਤੀਆਂ ਹੋਈਆਂ ਨੇ, ਇਹਨਾਂ ਦੇ ਵਿੱਚੋਂ ਅਸੀਂ ਖਾਲੀ ਥਾਵਾਂ ਜਿਹੜੀਆਂ ਭਰਨੀਆਂ ਨੇ, ਠੀਕ ਹੈ। ਦਿੱਤੀਆਂ ਵੀ ਹੋ ਸਕਦੀਆਂ, ਜ਼ਰੂਰੀ ਨਹੀਂ, ਠੀਕ ਹੈ, ਨਹੀਂ ਵੀ ਦਿੱਤੀਆਂ ਹੋ ਸਕਦੀਆਂ। ਤਾਂ ਡੈਸ਼ ਮੌਸਮਾਂ ਵਿੱਚ ਪ੍ਰਵਾਸੀ ਪੰਛੀ ਭਾਰਤ ਵਿੱਚ ਆਉਂਦੇ ਨੇ। ਕਿਹੜੇ ਮੌਸਮ ਦੇ ਵਿੱਚ ਆਉਂਦੇ ਆ ਵੀ? ਸਰਦੀਆਂ। ਤਾਂ ਇੱਥੇ ਕੀ ਭਰਿਆ ਜਾਊਗਾ? ਸਰਦੀਆਂ। ਲਾਟ ਦਾ ਡੈਸ਼ ਹਿੱਸਾ ਸਭ ਤੋਂ ਜ਼ਿਆਦਾ ਗਰਮ ਹੁੰਦਾ ਹੈ। ਕਿਹੜਾ ਹਿੱਸਾ? ਬਾਹਰੀ ਹਿੱਸਾ। ਦੋਹਾਂ ਹੱਥਾਂ ਨੂੰ ਰਗੜਨ ਨਾਲ ਰਗੜ ਕਾਰਨ ਕੀ ਪੈਦਾ ਹੁੰਦੀ ਹੈ? ਗਰਮੀ ਪੈਦਾ ਹੁੰਦੀ ਹੈ, ਠੀਕ ਹੈ। ਗਰਮ ਨਹੀਂ ਹੋ ਜਾਂਦੇ ਹੱਥ ਰਗੜਨ ਨਾਲ? ਹਵਾ ਦੀ ਜਿਹੜੀ ਗਤੀ ਹੁੰਦੀ ਹੈ ਜਾਂ ਗਤੀਸ਼ੀਲ ਹਵਾ ਉਸ ਨੂੰ ਬੋਲਦੇ ਹਾਂ ਅਸੀਂ, ਉਸ ਨੂੰ ਕੀ ਬੋਲਦੇ ਹਾਂ ਅਸੀਂ? ਗਤੀਸ਼ੀਲ ਹਵਾ ਜਾਂ ਪੌਣ ਬੋਲਦੇ ਆ ਵੀ, ਠੀਕ ਹੈ। ਸਰਦੀਆਂ ਵਿੱਚ ਉਗਾਈਆਂ ਗਈਆਂ ਫਸਲਾਂ ਨੂੰ ਕਿਹੜੀਆਂ ਫਸਲਾਂ ਬੋਲਦੇ ਆ ਵੀ? ਰੱਬੀ ਦੀਆਂ ਫਸਲਾਂ। ਡੈਸ਼ ਵਰਗੀਆਂ ਉੱਲੀਆਂ ਭੋਜਨ ਵਿੱਚ ਵਿਸ਼ੈਲਾਪਣ ਪੈਦਾ ਕਰਦੀਆਂ ਨੇ। ਤਾਂ ਐਸਪਰਜਿਲਸ, ਠੀਕ ਹੈ, ਇਹ ਉੱਲੀਆਂ ਨੇ ਜਿਹੜੀਆਂ ਭੋਜਨ ਵਿੱਚ ਵਿਸ਼ੈਲਾਪਣ ਪੈਦਾ ਕਰਦੀਆਂ ਨੇ। ਹਵਾ ਵਿੱਚ ਕੋਲੇ ਦੇ ਜਲਣ ਨਾਲ ਕਾਰਬਨ ਡਾਈਆਕਸਾਈਡ ਗੈਸ ਪੈਦਾ ਹੁੰਦੀ ਹੈ। ਹਰਟਜ਼ ਡੈਸ਼ ਦੀ ਇਕਾਈ ਹੈ। ਕਿਹਦੀ ਇਕਾਈ ਹੈ ਵੀ? ਆਵਰਤੀ। ਕਿਸ ਦੀ ਇਕਾਈ ਹੈ ਹਰਟਜ਼? ਆਵਰਤੀ ਦੀ ਇਕਾਈ ਹੈ। ਗ੍ਰੰਥੀਆਂ ਦੁਆਰਾ ਛੱਡੇ ਗਏ ਰਸਾਇਣਿਕ ਪਦਾਰਥ ਨੂੰ ਕੀ ਬੋਲਦੇ ਹਾਂ ਅਸੀਂ? ਹਾਰਮੋਨ। ਕੀ ਬੋਲਦੇ ਹਾਂ ਵੀ? ਹਾਰਮੋਨ ਬੋਲਦੇ, ਠੀਕ ਹੈ। ਚੁੰਬਕੀ ਟੈਸਟਰ ਬਿਜਲੀ ਧਾਰਾ ਦੇ ਤਾਪਣ ਪ੍ਰਭਾਵ ਦੀ ਵਰਤੋਂ ਕਰਦਾ ਹੈ। ਕਿਹੜੇ ਪ੍ਰਭਾਵ ਦੀ ਵੀ? ਤਾਪਣ ਪ੍ਰਭਾਵ ਦੀ ਵਰਤੋਂ ਕਰਦਾ ਹੈ। ਸਹੀ ਗੱਲ ਦੱਸਣੀ ਹੈ। CNG diesel ਨਾਲੋਂ ਜ਼ਿਆਦਾ ਪ੍ਰਦੂਸ਼ਣ ਕਰਦੀ ਹੈ, ਇਹ ਗਲਤ ਹੈ ਵੀ। ਅੰਡੇ ਦੇਣ ਵਾਲੇ ਜਾਨਵਰਾਂ ਨੂੰ ਅੰਡਜ ਕਿਹਾ ਜਾਂਦਾ ਹੈ, ਬਿਲਕੁਲ ਸਹੀ ਹੈ। ਅਸਮਾਨੀ ਬਿਜਲੀ ਡਿੱਗਣ ਦੌਰਾਨ ਛਤਰੀ ਦੀ ਵਰਤੋਂ ਨਾ ਕਰੋ, ਬਿਲਕੁਲ ਸਹੀ ਹੈ। ਤੇਲ ਅਤੇ ਗਰੀਸ ਰਗੜ ਨੂੰ ਘੱਟ ਕਰਦੇ ਨੇ, ਇਹ ਵੀ ਸਹੀ ਹੈ। ਗਲਵੈਨੀਕਰਨ ਬਿਜਲੀ ਧਾਰਾ ਦੇ ਤਾਪਣ ਪ੍ਰਭਾਵ 'ਤੇ ਕੰਮ ਕਰਦਾ ਹੈ, ਗਲਤ ਹੈ, ਠੀਕ ਹੈ। ਤਾਂ ਇਹ ਸੀਗੇ ਤੁਹਾਡੇ ਇੱਕ ਇੱਕ ਅੰਕਾਂ ਵਾਲੇ ਕੁਐਸਚਨ, ਜਿਹਦੇ ਵਿੱਚ ਆਪਾਂ ਸਹੀ ਗਲਤ ਵੀ ਕੀਤੇ। ਬਾਕੀ ਦੋ ਦੋ ਅੰਕਾਂ ਵਾਲੇ ਬੇਟਾ ਇਹਨਾਂ ਦੇ ਸਕਰੀਨਸ਼ਾਟ ਲੈ ਲਓ, ਸਿੰਪਲ ਕੁਐਸਚਨ ਨੇ ਬਿਲਕੁਲ, ਠੀਕ ਹੈ। ਤਾਂ ਇਹ ਤੁਸੀਂ ਪੜ੍ਹ ਲੈਣੇ ਆ, ਈਜ਼ੀ ਆ, ਉਮੀਦ ਆ ਤੁਹਾਨੂੰ ਆਉਂਦੇ ਹੋਣਗੇ ਬੇਟਾ, ਕਿਉਂਕਿ ਤੁਸੀਂ ਤਿਆਰੀ ਕੀਤੀ ਹੈਗੀ। ਫੁੱਲ ਸਿਲੇਬਸ ਦੇ ਵਿੱਚੋਂ ਆਪਣਾ ਪੇਪਰ ਆਉਣਾ ਗਾ। ਇਹ ਤਿੰਨ ਤਿੰਨ ਅੰਕਾਂ ਵਾਲੇ ਨੇ, ਠੀਕ ਹੈ। ਤਾਂ ਇਹ ਤੁਹਾਡਾ ਪੇਪਰ ਹੈ ਜਿਹੜਾ ਤੁਹਾਨੂੰ ਪ੍ਰੀ ਬੋਰਡ ਜਾਂ ਫਾਈਨਲ ਪੇਪਰ ਦੇ ਵਿੱਚ ਹੈਲਪ ਕਰ ਸਕਦਾ ਬੇਟਾ। Thank you.